ਡੀਸੀ ਆ ਜੀ ਮਾਮਾ ਸਾਡਾ, ਚਲਾਨ ਨਹੀਂ ਉਹ ਭਰੇ ਜਾਣਗੇ। ਉਹ ਟੈਨਸ਼ਨ ਨਾ ਲਓ ਵੀਰੇ, ਉਹ ਸਭ ਫੜੇ ਜਾਣਗੇ। ਆ ਸਭ ਫੜੇ ਜਾਣਗੇ ਜੀ, ਸਾਰੇ ਫੜੇ ਜਾਣਗੇ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਦਲਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Love Forever ਚੈਨਲ। ਦੋਸਤੋ, Parmish Verma ਪੰਜਾਬੀ ਇੰਡਸਟਰੀ ਦਾ ਉਹ ਸੁਪਰਸਟਾਰ ਜਿਸ ਦੇ ਲੱਖਾਂ ਫੈਨ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Parmish Verma ਤੇ ਕੁਝ ਟਾਈਮ ਪਹਿਲਾਂ ਦਿਲਪ੍ਰੀਤ ਬਾਬਾ ਨੇ ਹਮਲਾ ਕੀਤਾ ਸੀ, ਜਿਸ ਤੋਂ ਬਾਅਦ ਦਿਲਪ੍ਰੀਤ ਬਾਬਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਦਿਲਪ੍ਰੀਤ ਬਾਬਾ ਨੇ ਪੁਲਿਸ ਅੱਗੇ ਕਈ ਅਹਿਮ ਖੁਲਾਸੇ ਕੀਤੇ। ਦਿਲਪ੍ਰੀਤ ਬਾਬਾ ਦਾ ਇਹ ਦੋਸ਼ ਹੈ ਕਿ Parmish Verma ਨੇ ਦਿਲਪ੍ਰੀਤ ਬਾਬਾ ਤੋਂ ਕਈ ਅਜਿਹੇ ਕੰਮ ਕਰਵਾਏ ਨੇ ਜਿਸ ਦੇ Parmish Verma ਪੈਸੇ ਨਹੀਂ ਦੇ ਰਿਹਾ। ਤੇ ਦੋਸਤੋ, ਹੁਣ ਇੱਕ ਵੀਡੀਓ Viral ਹੋ ਰਹੀ ਹੈ ਜਿਸ ਵਿੱਚ ਦੈਨਿਕ ਸਵੇਰਾ ਚੈਨਲ ਦੇ ਰਿਪੋਰਟਰ ਨੇ ਜਦੋਂ Parmish Verma ਤੋਂ ਕੁਝ ਪੁੱਛਣਾ ਚਾਹਿਆ ਤਾਂ Parmish Verma ਨੇ ਉਸ ਰਿਪੋਰਟਰ ਨੂੰ ਧੱਕਾ ਮਾਰਿਆ ਤੇ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ। ਆਓ ਉਸ ਵੀਡੀਓ ਵੱਲ ਇੱਕ ਝਾਤ ਮਾਰਦੇ ਹਾਂ।
ਉਹ ਤੁਸੀਂ ਝੂਠੀ ਖਬਰ ਲਾ ਹੀ ਦੇਣੀ। ਆਰਾਮ ਨਾਲ ਜੀ, ਆਰਾਮ। ਦੂਰੀਆਂ ਕਿਉਂ ਬਣਾਈਆਂ ਨੇ ਤੁਸੀਂ? ਉਹ ਤੁਸੀਂ ਝੂਠੀ ਖਬਰ ਲਾ ਹੀ ਦੇਣੀ।
ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਗੱਲ ਕਰਨ ਨੂੰ ਵੀ ਰਾਜ਼ੀ ਨਹੀਂ ਹੈ ਇਸ ਵੇਲੇ।
ਦੋਸਤੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਵੀਡੀਓ ਵਿੱਚ Parmish Verma ਦੇ ਫਰੈਂਡ ਵੀ ਮੀਡੀਆ ਨਾਲ ਬਦਤਮੀਜ਼ੀ ਕਰਦੇ ਨਜ਼ਰ ਆ ਰਹੇ ਨੇ। ਸੋ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਕੀ ਤੁਸੀਂ Parmish Verma ਨੂੰ ਸਪੋਰਟ ਕਰਦੇ ਹੋ ਜਾਂ ਮੀਡੀਆ ਨੂੰ? ਕਮੈਂਟ ਕਰਕੇ ਜਰੂਰ ਦੱਸਿਓ। ਸੋ ਮਿਲਾਂ ਕਿਸੇ ਨਵੀਂ ਅਪਡੇਟ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ।